ਮਾਨਯੋਗ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਰਾਸ਼ਟਰੀ ਭਗਵਾ ਸੈਨਾ ਸੰਗਠਨ ਵਲੌ ਦਿੱਤਾ ਗਿਆ ਮੰਗ ਪੱਤਰ। ਰਾਮਲੀਲਾ ਕਲੱਬ ਨੂੰ ਮਰਿਆਦਾ ਵਿੱਚ ਕਰਨ, ਰਾਮਲੀਲਾ ਕਿਸੇ ਵੀ ਤਰ੍ਹਾਂ ਦਾ ਫਿਲਮੀ ਗਾਣਾ ਤੇ ਡਾਂਸ ਰਾਮਲੀਲਾ ਦੀ ਧਾਰਮਿਕ ਸਟੇਜ ਤੇ ਨਾ ਕੀਤੇ ਜਾਣ। ਜਿਹੜਾ ਰਾਮਲੀਲਾ ਕਲੱਬ ਮਰਿਆਦਾ ਭੰਗ ਕਰਦਾ ਉਸ ਤੇ ਹੋਵੇ ਸਖਤ ਕਾਨੂੰਨੀ ਕਾਰਵਾਈ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭਗਵਾ ਸੈਨਾ ਸੰਗਠਨ ਦੇ ਸਾਰੇ ਪਦ ਅਧਿਕਾਰੀ ਇੱਥੇ ਮੌਜੂਦ ਨੇ। ਅਸੀਂ ਅੱਜ ਅੰਮ੍ਰਿਤਸਰ ਦੇ ਡੀਸੀ ਮੈਡਮ ਨੂੰ ਅੱਜ ਮੰਗ ਪੱਤਰ ਆਪਣਾ ਦਿੱਤਾ ਹੈ ਵੀ ਰਾਮਲੀਲਾ ਦੇ ਵਿੱਚ ਜਿਹੜੀ ਅਸ਼ਲੀਲ ਡਾਂਸ, ਹਿੰਦੀ ਗਾਣੇ ਵਰਤ ਕੇ ਹਿੰਦੂ ਸਮਾਜ ਦੀ ਜਿਹੜੀ ਬੇਅਦਬੀ ਕੀਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਰਾਮਲੀਲਾ ਜਿਹੜੇ ਲੋਕ, ਜਿਹੜੇ ਰਾਮਲੀਲਾ ਕਲੱਬ ਰਾਮਲੀਲਾ ਕਰਦੇ ਨੇ, ਉਹ ਬਿਲਕੁਲ ਮਰਿਆਦਾ ਦੇ ਵਿੱਚ ਰਹਿ ਕੇ ਰਾਮਲੀਲਾ ਨੂੰ ਕਰਨ। ਜੇਕਰ ਉਹ ਮਰਿਆਦਾ ਨੂੰ ਭੰਗ ਕਰਦੇ ਆ ਤਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ, ਕਿਉਂਕਿ ਥੋੜ੍ਹੀ ਜਿਹੀ ਭੀੜ ਇਕੱਠੀ ਕਰਨ ਲਈ ਆਪਣੇ ਹੀ ਸਮਾਜ ਦਾ ਮਜ਼ਾਕ ਬਣਾਉਣਾ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਇਸ ਲਈ ਅੱਜ ਮਾਨਯੋਗ ਸਾਡੇ ਜਿਹੜੇ ਡੀਸੀ ਮੈਡਮ ਨੇ, ਉਹਨਾਂ ਨੇ ਅੰਮ੍ਰਿਤਸਰ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਮਤਲਬ ਮਾਰਕ ਕਰਤੀ ਐਪਲੀਕੇਸ਼ਨ। ਤੇ ਜੇਕਰ ਜ਼ਿਲ੍ਹੇ ਦੇ ਵਿੱਚ ਜਾਂ ਦਿਹਾਤੀ ਜ਼ਿਲ੍ਹੇ ਦੇ ਵਿੱਚ, ਸਾਡੇ ਅੰਮ੍ਰਿਤਸਰ ਦਿਹਾਤੀ ਜਾਂ ਜ਼ਿਲ੍ਹੇ ਦੇ ਵਿੱਚ ਜੇਕਰ ਕੋਈ ਬੇਅਦਬੀ ਕਰਦਾ ਹੈ ਰਾਮਲੀਲਾ ਸਟੇਜ ਦੇ ਉੱਤੇ ਫਿਲਮੀ ਗਾਣੇ ਲਗਾ ਕੇ, ਤੇ ਉੱਤੇ ਬਿਲਕੁਲ ਬਣਦੀ ਕਾਨੂੰਨੀ ਕਾਰਵਾਈ ਹੋਈ ਹੈ।
ਪੰਕਜ ਜੀ, ਹਰ ਸਾਲ ਅਲਰਟ ਕੀਤਾ ਜੀ, ਕਿਹਾ ਜਾਂਦਾ ਹੈ, ਬੇਨਤੀ ਵੀ ਕੀਤੀ ਜਾਂਦੀ ਹੈ, ਅਪੀਲ ਵੀ ਕੀਤੀ ਜਾਂਦੀ ਹੈ ਕਿ ਜਿਹੜਾ ਕਿ
ਦੇਖੋ ਜੀ, ਜਦੋਂ ਜਦੋਂ ਵੀਡੀਓ ਸਾਹਮਣੇ ਆਈਆਂ, ਉਦੋਂ ਉਹਦੇ ਪਰਚੇ ਵੀ ਦਰਜ ਹੋਏ ਆ। ਭਗਵਾ ਸੈਨਾ ਸੰਗਠਨ, ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਸਾਰੇ ਜਿਹੜੇ ਪਦ ਅਧਿਕਾਰੀ ਨੇ ਇੱਥੇ, ਕਈਆਂ ਦੇ ਬਿਆਨਾਂ ਉੱਤੇ ਰਾਮਲੀਲਾ ਦੇ ਪਰਚੇ ਦਰਜ ਨੇ, ਮੇਰੇ ਖੁਦ ਦੇ ਬਿਆਨਾਂ ਦੇ ਰਾਮਲੀਲਾ ਦੇ ਪਰਚੇ ਦਰਜ ਨੇ। ਮੰਗ ਪੱਤਰ ਦੇਣ ਦਾ ਇੱਕੋ ਕਾਰਨ ਆ, ਅਸੀਂ ਆਪਣੇ ਸਮਾਜ ਤੇ ਖੁਦ ਪਰਚੇ ਦਰਜ ਨਹੀਂ ਕਰਾਉਣਾ ਚਾਹੁੰਦੇ।
ਜਿਹੜੇ ਲੋਕ ਮਰਿਆਦਾ ਦੇ ਵਿੱਚ ਕੰਮ ਕਰਦੇ ਨੇ, ਅਸੀਂ ਉਹਨਾਂ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ। ਪਰ ਜਿਹੜੇ ਲੋਕ ਰਾਮਲੀਲਾ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਨੇ, ਉਹਨਾਂ ਦੀ ਜੀਵਨ ਗਾਥਾ ਮਰਿਆਦਾ ਨਾਲ ਭਰੀ ਹੋਈ ਆ। ਜੇਕਰ ਸਾਡਾ ਸਮਾਜ ਇਹ ਮਜ਼ਾਕ ਬਣਾਉਂਦਾ ਹੈ ਤੇ ਫਿਰ ਕਾਨੂੰਨੀ ਕਾਰਵਾਈ ਤੇ ਜ਼ਰੂਰ ਹੋਏਗੀ।
ਮੈਡਮ ਵੱਲੋਂ ਵੀ ਆਸ਼ਵਾਸਨ ਦਵਾਇਆ ਗਿਆ?
ਬਿਲਕੁਲ ਆਸ਼ਵਾਸਨ ਦਵਾਇਆ ਗਿਆ। ਮੈਡਮ ਨੇ ਕਿਹਾ ਵਾ ਵੀ ਜੇਕਰ ਕੋਈ ਮਰਿਆਦਾ ਭੰਗ ਕਰਦਾ ਹੈ ਤੇ ਅੰਮ੍ਰਿਤਸਰ ਦੇ ਸੀਪੀ ਸਾਹਿਬ ਨੂੰ ਉਹਨਾਂ ਨੇ ਮਾਰਕ ਕਰ ਦਿੱਤੀ ਆ ਵੀ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਆਰਡਰ ਪਾਸ ਹੋ ਜਾਣਗੇ, ਸਭ ਨੂੰ ਕਾਪੀ ਇੱਕ ਮਿਲ ਜਾਏਗੀ। ਇੰਨੀ ਗੱਲ ਇਹ ਆ ਵੀ ਸਾਡਾ ਜਿਹੜਾ ਆਪਣਾ ਹਿੰਦੂ ਸਮਾਜ ਆ, ਇਹ ਕੋਈ ਬਾਹਰ ਦਾ ਸਮਾਜ ਨਹੀਂ ਆ ਜਿਹੜਾ ਕਰ ਰਿਹਾ ਹੈ। ਅਸੀਂ ਆਪਣੇ ਸਮਾਜ ਨੂੰ ਅੱਜ ਸੁਚੇਤ ਕਰਨ ਆਏ ਇੱਥੇ ਵੀ ਭਾਈ ਸਾਹਿਬ, ਬੇਨਤੀ ਆ ਰਾਮਲੀਲਾ ਕਮੇਟੀਆਂ ਨੂੰ ਵੀ ਇਹ ਕੰਮ ਬਿਲਕੁਲ ਬੰਦ ਕਰ ਦਿਓ। ਤੁਸੀਂ ਮਰਿਆਦਾ 'ਚ ਰਹਿ ਕੇ ਰਾਮਲੀਲਾ ਕਰੋ ਤਾਂ ਜੋ ਉੱਥੇ ਹੁੱਲੜਬਾਜ਼ੀ ਵੀ ਨਾ ਹੋਵੇ। ਮਰਿਆਦਾ 'ਚ ਕਰੋਗੇ ਨਾ ਤੇ ਹੁੱਲੜਬਾਜ਼ੀ ਬਿਲਕੁਲ ਨਹੀਂ ਹੋਏਗੀ। ਅਸੀਂ ਇਹੋ ਗੱਲ ਕਹਿੰਦੇ ਹੋਏ ਕਵਾਂਗੇ ਵੀ ਰਾਮਲੀਲਾ 'ਚ ਜਿੱਥੇ ਜ਼ਰੂਰਤ ਆ, ਸਾਡਾ ਸੰਗਠਨ ਰਾਸ਼ਟਰੀ ਭਗਵਾ ਸੈਨਾ ਸੰਗਠਨ ਖੜ੍ਹਾ ਹੈ, ਪਰ ਜਿੱਥੇ ਤੁਸੀਂ ਮਰਿਆਦਾ ਭੰਗ ਕੀਤੀ, ਉੱਥੇ ਸਾਡੀਆਂ ਟੀਮਾਂ ਐਕਸ਼ਨ 'ਚ ਆਉਣਗੀਆਂ। ਦੇਖੋ ਜੀ, ਕੁਛ ਮੀਡੀਆ ਦੇ ਲੋਕ ਹੀ ਨੇ ਜਿਹੜੇ ਇਹ ਜਿਹੜੀਆਂ ਪੁਰਾਣੀਆਂ ਵੀਡੀਓਜ਼ ਚਲਾ ਕੇ ਕੁਛ ਵਿਊ ਲੈਣੇ ਚਾਹੁੰਦੇ ਨੇ, ਇਹ ਉਹਨਾਂ ਦੀਆਂ ਆਪਣੀਆਂ ਗਲਤੀਆਂ। ਪਰ ਜਿੰਨੀਆਂ ਵੀ ਅੱਜ ਤੱਕ ਵੀਡੀਓ ਵਾਇਰਲ ਹੋਈਆਂ ਹੈ, ਉਹਨਾਂ ਦੀਆਂ ਪਰਚੇ ਦੀਆਂ ਕਾਪੀਆਂ ਮੇਰੇ ਤੋਂ ਲੈ ਜਿਓ। ਸਾਡੇ ਰਾਸ਼ਟਰੀ ਭਗਵਾ ਸੈਨਾ ਸੰਗਠਨ ਨੇ ਪਰਚੇ ਦਰਜ ਕਰਾਏ ਆ। ਪੰਜਾਬ 'ਚ ਪਹਿਲਾ ਪਰਚਾ ਦਰਜ ਹੀ ਅਸੀਂ ਕਰਾਇਆ ਸੀ ਤੇ ਦੂਸਰਾ ਵੀ ਅਸੀਂ ਕਰਾਇਆ। ਕੁਛ ਸਾਡੇ ਹਿੰਦੂ ਸੰਗਠਨ ਭਰਾ ਸੀ ਜਿਹੜੇ ਸਾਡੇ ਨਾਲ ਖੜ੍ਹੇ ਹੋਏ। ਪਰ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ, ਰਾਮਲੀਲਾ ਰਾਵਣ ਕੋਈ ਸੀਤਾ ਮਾਤਾ ਜੀ ਨੂੰ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਹੋ, ਇੱਥੋਂ ਦੀਆਂ ਨਹੀਂ ਆ, ਉਹ ਵੈਸਟ ਬੰਗਾਲ ਜਾਂ ਕਿਸੇ ਹੋਰ ਏਰੀਏ ਦੀਆਂ। ਉਹਨਾਂ ਨੂੰ ਟ੍ਰੇਸਿੰਗ ਤੇ ਲਗਾਇਆ ਪੁਲਿਸ ਨੇ, ਪਰ ਹਜੇ ਕੁਝ ਲੱਭਾ ਨਹੀਂ।
ਪੰਕਜ ਜੀ, ਲੰਗੂਰ
ਜੀ, ਅਸੀਂ ਤੇ ਕਵਾਂਗੇ ਵੀ ਮੀਡੀਆ ਨੂੰ ਇਹ ਚਲਾਉਣੀਆਂ ਨਹੀਂ ਚਾਹੀਦੀਆਂ, ਜਾਂ ਮੀਡੀਆ ਚਲਾਉਂਦੀ ਆ ਤੇ ਸਾਨੂੰ ਉਹਦਾ ਐਡਰੈਸ ਜ਼ਰੂਰ ਦੇਵੇ।
ਪੰਕਜ ਜੀ, ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ, ਉੱਥੇ ਵੀ ਅਜਿਹੇ ਬਾਣੇ ਤਿਆਰ ਕੀਤੇ ਜਾਂਦੇ ਆ ਜਿਹੜੇ ਸਾਡੇ ਇਤਿਹਾਸ ਨਾਲ ਨਹੀਂ ਮਿਲਦੇ। ਲੱਗਦਾ ਨਹੀਂ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ ਜੀ, ਮੈਂ ਗੱਲ ਕਵਾਂਗਾ, ਧਰਮ ਨੂੰ ਧਰਮ ਦੀ ਥਾਂ ਰੱਖੋ, ਧਰਮ ਵਾਲੇ ਗੱਲ ਦੇ ਵਿੱਚ ਇੱਕ ਦੂਜੇ ਨਾਲ ਭਿੜੋ ਨਾ, ਕਿਉਂਕਿ ਜੇ ਲੰਗੂਰ ਮੇਲਾ ਹੁੰਦਾ ਹੈ, ਪ੍ਰਸਿੱਧ ਮੰਦਿਰ ਪੂਰੇ ਵਰਲਡ ਦਾ ਸਾਡਾ ਜਿਹੜਾ, ਉਹ ਕਿੱਥੇ ਆ ਜੀ? ਉਹ ਅੰਮ੍ਰਿਤਸਰ ਦੇ ਵਿੱਚ ਆ ਲੰਗੂਰ ਮੇਲਾ ਜਿੱਥੇ ਲੱਗਦਾ ਹੈ। ਪਰ ਲੋਕੀ ਉੱਥੇ ਆਪਣੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਫੇਰ ਆਉਂਦੇ ਆ। ਪਰ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਥੇ ਵੱਖ-ਵੱਖ ਪਾਰਟੀਆਂ ਬਣੀਆਂ ਜਿਹੜੀਆਂ ਇੱਕ ਦੂਜੇ ਨਾਲ ਕੰਪੀਟੀਸ਼ਨ ਲੜ ਰਹੀਆਂ ਨੇ। ਜੇ ਕੰਪੀਟੀਸ਼ਨ ਲੜਨਾ ਤਾਂ ਕਿਸੇ ਹੋਰ ਧਰਮ 'ਚ ਜਾ ਕੇ ਲੜੋ। ਹਿੰਦੂ ਸਮਾਜ ਇੱਦਾਂ ਦੀਆਂ ਚੀਜ਼ਾਂ ਬਰਦਾਸ਼ਤ ਨਹੀਂ ਕਰੇਗਾ। ਜੇਕਰ ਕੋਈ ਨਸ਼ੇ ਵਾਲਾ ਬੰਦਾ, ਜੇਕਰ ਕੋਈ ਮਰਿਆਦਾ ਭੰਗ ਲੰਗੂਰ ਬਣ ਕੇ ਕਰਦਾ ਫੜਿਆ ਗਿਆ ਤੇ ਕਾਨੂੰਨੀ ਕਾਰਵਾਈ ਲਈ ਤੇ ਹਾਈ ਕੋਰਟਾਂ ਲਈ ਤਿਆਰ।